ਸਾਡੀ ਕਾਹਦੀ ਆਜ਼ਾਦੀ? ਅਸੀਂ ਤਾਂ ਅੱਜ ਵੀ ਗੁਲਾਮ ਹਾਂ। ਪਹਿਲਾਂ ਅੰਗਰੇਜ਼ਾਂ ਦੇ ਗੁਲਾਮ ਸੀਗੇ ਤੇ ਹੁਣ ਰਾਜਨੀਤਿਕ ਲੋਕਾਂ ਦੇ।
ਨਵਜੋਤ ਭਾਈ ਦੀ ਦੁਕਾਨ ਅੱਜ ਵੀ ਖੁੱਲੀ ਆ, ਬ- ਛੁੱਟੀ ਨਹੀਂ ਕੀਤੀ ਇਹਨੇ ਪੰਦਰਾਂ ਅਗਸਤ ਦੀ। ਆ ਦੇਖੀਏ ਮਾੜਾ ਜਿਹਾ ਜਾ ਕੇ ਪੁੱਛਦਾ ਇਹਨੂੰ।
ਲੱਭ ਨਹੀਂ ਰਹੀ ਸੈਲਫ?
ਨਹੀਂ ਲੱਭ
ਇੰਨਾ ਜੀ ਹੋਣੀ ਹੈ ਕਿਤੇ, ਦੇਖੋ ਪਰਸੋਂ ਹੀ ਲਿਆਂਦੀ ਹੈ ਯਾਰ ਹਲੇ।
ਲੱਭ ਨਹੀਂ
ਚਲ
ਦੇਖ ਰਹੇ ਹਾਂ।
ਚੱਲ ਮੈਂ ਦੇਖਦਾ, ਇੱਧਰਲੀ ਸਾਈਡ ਦੇਖਦਾ ਮੈਂ। ਓਹ ਮਨਿੰਦਰ, ਕੀ ਹਾਲ ਹੈ ਮਨਿੰਦਰ?
ਵਧੀਆ ਵਧੀਆ ਭਾਈ, ਕਿਵੇਂ ਠੀਕ ਠਾਕ ਹੋ?
ਮੈਂ ਵਧੀਆ, ਤੁਸੀਂ ਸੁਣਾਓ?
ਵਾਹ ਵਧੀਆ।
ਕਿੱਧਰ ਫਿਰ ਰਹੀਆਂ ਸਰਕਾਰਾਂ?
ਬਸ ਵੈਸੇ ਹੀ ਗੇੜੀ ਤੇ ਨਿਕਲੇ ਸੀ।
ਓਕੇ।
ਤੁਸੀਂ ਛੁੱਟੀ ਵਾਲੇ ਦਿਨ ਵੀ ਅੱਜ ਦੁਕਾਨ ਵੀ ਖੋਲੀ ਹੋਈ ਹੈ, ਨਾਲ ਮੁੰਡੇ ਵੀ ਟੰਗੇ ਹੋਏ ਆ। ਛੁੱਟੀ ਕਰ ਦੇਣੀ ਸੀ ਅੱਜ ਇਹਨਾਂ ਨੂੰ।
ਸਾਡੀ ਕਾਹਦੀ ਛੁੱਟੀ ਭਰਾਵਾ, ਛੁੱਟੀ ਤੁਹਾਡੇ ਵਰਗੇ ਸਰਦਾਰਾਂ ਦੀ ਜਿਹੜੇ ਸਰਕਾਰੀ ਨੌਕਰੀ ਕਰਦੇ ਆ। ਗੁਲਾਮ
ਆਜ਼ਾਦੀ ਵਾਲਾ ਦਿਨ ਆ, ਤੁਸੀਂ ਮੁੰਡੇ ਬਿਠਾਏ ਹੋਏ ਆ।
ਮਨਿੰਦਰ ਸਿੰਘ, ਸਾਡੀ ਕਾਹਦੀ ਆਜ਼ਾਦੀ?
ਹਾਂਜੀ।
ਅਸੀਂ ਤਾਂ ਅੱਜ ਵੀ ਗੁਲਾਮ ਹਾਂ। ਪਹਿਲਾਂ ਅੰਗਰੇਜ਼ਾਂ ਦੇ ਗੁਲਾਮ ਸੀਗੇ ਤੇ ਹੁਣ ਰਾਜਨੀਤਿਕ ਲੋਕਾਂ ਦੇ, ਹੈ ਕਿ ਨਹੀਂ?
ਆਜ਼ਾਦ ਤਾਂ ਹੋ ਗਿਆ ਦੇਸ਼ ਭਾਈ, ਆਪਾਂ ਆਜ਼ਾਦ ਘੁੰਮ ਰਹੇ ਹਾਂ।
ਤੈਨੂੰ ਇੱਕ ਗੱਲ ਪਤਾ, ਆਜ਼ਾਦੀ ਕੀ ਹੁੰਦੀ ਹੈ? ਆਜ਼ਾਦੀ ਕੀ ਹੁੰਦੀ ਹੈ, ਤੂੰ ਦੱਸ।
ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਜਾ ਰਹੇ ਹਾਂ, ਆ ਰਹੇ ਹਾਂ, ਆਪਣਾ ਕੋਈ ਰੋਕਣ ਟੋਕਣ ਵਾਲਾ ਨਹੀਂ, ਆਜ਼ਾਦੀ ਹੋਈ ਆ।
ਇਹ ਆਜ਼ਾਦੀ ਨਹੀਂ ਹੁੰਦੀ। ਅੱਜ ਦੇ ਦਿਨ ਭਾਵੇਂ ਆਪਾਂ ਕਹਿ ਦਿੰਦੇ ਹਾਂ ਦੇਸ਼ ਆਜ਼ਾਦ ਹੋਇਆ, ਪਰ ਅੱਜ ਦੇ ਦਿਨ ਤੈਨੂੰ ਪਤਾ ਆਪਣੇ ਮੁਲਕ ਦੀ ਵੰਡ ਵੀ ਹੋਈ ਸੀ। ਭਾਰਤ ਪਾਕਿਸਤਾਨ, ਭਾਰਤ ਕਾਹਦਾ ਵੰਡਿਆ ਗਿਆ? ਵੰਡਿਆ ਤਾਂ ਪੰਜਾਬ ਗਿਆ, ਪਾਕਿਸਤਾਨ ਵੰਡਿਆ ਗਿਆ। ਦਸ ਲੱਖ ਬੰਦਾ ਮਰਿਆ ਸੀ, ਇੱਕ ਨਾ ਅੱਧਾ ਦਸ ਲੱਖ ਮੂੰਹੋਂ ਕਹਿਣਾ ਸੌਖਾ ਹੁੰਦਾ।
ਹੂੰ।
ਤੇ ਗੁਲਾਮੀ ਦੀ ਗੱਲ ਕਰ ਰਹੇ ਸੀ, ਪਹਿਲਾਂ ਆਪਾਂ ਗੋਰਿਆਂ ਦੇ ਗੁਲਾਮ ਸੀ ਤੇ ਗੁਲਾਮੀ ਗੋਰਿਆਂ ਦੀ ਚੰਗੀ ਸੀ। ਭਗਤ ਸਿੰਘ ਹੁਣਾਂ ਨੇ ਤਾਂ ਐਵੇਂ ਜਾਨਾਂ ਦਿੱਤੀਆਂ। ਮੰਨਦਾ ਅੱਜ ਵੀ ਆਪਣੇ ਮੁੰਡੇ ਕੁੜੀਆਂ ਬਾਹਰ ਨੂੰ ਭੱਜਦੇ ਆ ਨਾ, ਭੱਜਦੇ ਆ ਕੈਨੇਡਾ, ਅਮਰੀਕਾ, ਇੰਗਲੈਂਡ ਜਾਣਾ ਜੀ। ਕਾਹਦੇ ਲਈ? ਉੱਥੇ ਕੀ ਕਰਨਾ? ਗੁਲਾਮੀ ਹੀ ਕਰਨੀ ਆ ਗੋਰਿਆਂ ਦੀ।
ਉਹ ਤਾਂ ਹੈ।
ਜਾਂਦੇ ਆ ਨਾ ਤੇ ਥੱਬਾ ਥੱਬਾ ਨੋਟ, ਬੋਰੇ ਬੋਰੇ ਨੋਟ ਭਰ ਕੇ ਆਪਾਂ ਉਹਨਾਂ ਨੂੰ ਦਿੰਦੇ ਆ ਵੀ ਸਾਨੂੰ ਬਾਹਰ ਭੇਜ ਦਿਓ।
ਹੂੰ।
ਉੱਥੇ ਗੋਰਿਆਂ ਦੇ ਗੁਲਾਮ ਵਧੀਆ, ਅਗਲੇ ਟੈਕਸ ਲੈਂਦੇ ਨੇ, ਹਰ ਚੀਜ਼ ਲੈਂਦੇ ਨੇ, ਸਹੂਲਤਾਂ ਵੀ ਦਿੰਦੇ ਨੇ। ਤੇ ਇੱਥੇ ਆਪਾਂ ਟੈਕਸ ਵੀ ਦਿੰਦੇ ਹਾਂ, ਸਾਰਾ ਕੁਝ ਕਰਦੇ ਹਾਂ, ਸਹੂਲਤਾਂ ਹੈ?
ਉਹ
ਸਹੂਲਤਾਂ ਦੇ ਨਾਮ ਤੇ ਜ਼ੀਰੋ। ਮੰਨਦਾ ਇਸ ਗੱਲ ਨੂੰ?
ਉਹ ਤਾਂ ਹੈ।
ਹੈਂ, ਫਿਰ ਕਾਹਦੀ ਆਜ਼ਾਦੀ ਆ ਸਾਡੀ? ਅਸੀਂ ਤਾਂ ਆਪਣਾ ਕਮਾਉਣਾ ਤੇ ਆਪਣਾ ਖਾਣਾ।
ਰਾਜਨੀਤਿਕ ਲੋਕਾਂ ਨੇ ਸਾਨੂੰ ਇੰਨਾ ਕੁ ਗੁਲਾਮ ਬਣਾਇਆ ਪਿਆ ਕਿ ਅਸੀਂ ਆਪਣੀ ਮਰਜ਼ੀ ਨਾਲ ਕੁਛ ਕਰ ਹੀ ਨਹੀਂ ਸਕਦੇ ਯਾਰ। ਹੈ ਤੇ ਫਿਰ ਇਹਨੂੰ ਆਜ਼ਾਦੀ ਨਹੀਂ ਕਹਿੰਦੇ ਛੋਟੇ ਵੀਰ, ਠੀਕ ਹੈ? ਇਹ ਗੁਲਾਮੀ ਦਾ ਪ੍ਰਤੀਕ ਹੀ ਹੈ। ਬਾਕੀ ਤੈਨੂੰ ਆਜ਼ਾਦੀ ਦੇ ਨਜ਼ਾਰੇ ਜਿਹੜੇ ਆ ਮੈਂ ਹੋਰ ਦਿਖਾ ਦਿੰਦਾ ਕੁਛ। ਜਿਹਨੂੰ ਤੂੰ ਆਜ਼ਾਦੀ ਕਹਿੰਦਾ ਨਾ, ਇਹਦੇ ਨਜ਼ਾਰੇ ਤੈਨੂੰ ਹੋਰ ਦਿਖਾ ਦਿੰਦਾ ਕੁਛ। ਹੈਗਾ ਟਾਈਮ?
ਹਾਂ ਹਾਂ, ਟਾਈਮ ਤਾਂ ਹੈਗਾ।
ਚੱਲ ਫਿਰ, ਚੱਲ ਆ ਤੈਨੂੰ ਦਿਖਾ ਕੇ ਲਿਆਵਾਂ। ਲੈ ਵੀ ਉੱਤਰ ਮਨਿੰਦਰ ਸਿੰਘ। ਹਾਂ, ਤੇ ਹੁਣ ਦੱਸ ਮੈਨੂੰ ਫਿਰ, ਕਿੱਦਾਂ ਰਹੀ ਆਜ਼ਾਦੀ?
ਆਜ਼ਾਦ ਮੈਨੂੰ ਤਾਂ ਲੱਗਦਾ ਜੇ ਮੁਲਕ ਆਜ਼ਾਦ ਹੋਇਆ ਹੀ ਨਹੀਂ। ਮੇਰੇ ਤਾਂ ਸਾਰਾ ਦੇਖ ਕੇ ਮੇਰੇ ਵੈਸੇ ਹੀ ਲੂਹ ਕੰਡੇ ਖੜੇ ਹੋ ਗਏ ਮੈਨੂੰ ਦੇਖ।
ਆਜ਼ਾਦ ਹੋ ਗਏ, ਲੂੰ ਕੰਡੇ ਖੜੇ ਹੋ ਗਏ ਨਾ। ਇਹ ਹੈ ਪੰਦਰਾਂ ਅਗਸਤ ਹੈ। ਦੇਖ ਨਿੱਕਾ ਜਿਹਾ ਜਵਾਕ ਦੇਖਿਆ ਕਿਵੇਂ ਵਿਚਾਰਾ ਅੱਜ ਦੇ ਦਿਨ ਤੇ ਮਿਹਨਤ ਕਰਦਾ, ਬੋਰਾ ਕਿਵੇਂ ਚੱਕਿਆ, ਛੋਟੀ ਜਿਹੀ ਉਮਰ ਦਾ ਸੀ ਨਾ।
ਹੂੰ।
ਉਹ ਝੰਡੇ ਵੇਚਦੇ ਦੇਖੇ ਆ ਆਜ਼ਾਦੀ ਵਾਲੇ ਦਿਨ? ਉਹਨਾਂ ਨੂੰ ਸ਼ਾਮ ਤੱਕ ਐਂ ਵੀ ਸਾਡੇ ਝੰਡੇ ਵਿਕਣਗੇ ਤੇ ਸ਼ਾਮ ਨੂੰ ਉਹਨਾਂ ਪੈਸਿਆਂ ਦੀ ਅਸੀਂ ਰੋਟੀ ਖਾਵਾਂਗੇ। ਜਿਹੜੇ ਮੁਲਕ ਦੇ ਹਾਲਾਤ ਇਦਾਂ ਦੇ ਹੋਣ, ਉੱਥੇ ਕਾਹਦੀਆਂ ਆਜ਼ਾਦੀਆਂ
ਸਹੀ ਗੱਲ ਆ।
ਹੈ? ਬੁਰਾ ਹਾਲ ਹੈ। ਚੱਲ ਕੋਈ ਗੱਲ ਨਹੀਂ, ਆਹ ਲੈ ਵੀ ਚਾਬੀ। ਧੰਨਵਾਦ, ਤੇਰਾ ਟਾਈਮ ਖਰਾਬ ਕੀਤਾ ਮੈਂ।
ਨਾ ਨਾ ਨਾ, ਟਾਈਮ ਕਾਹਦਾ ਖਰਾਬ।
ਠੀਕ ਹੈ, ਚੱਲ ਮਿਲਦੇ ਆ ਫਿਰ।
ਠੀਕ।
ਓਕੇ।